ਮਿਸਟਰ ਨੀਰਜ, ਜਿਹੜਾ ਕਿ ਜਿਵੇਂ ਆਪਾਂ ਅਕਸਰ ਹੀ ਦੇਖਦੇ ਹਾਂ ਵੀ ਅੱਜ ਕੱਲ੍ਹ ਸਟ੍ਰੈਸਫੁਲ ਲਾਈਫ ਦੇ ਵਿੱਚ ਇਨਸਾਨ ਕਈ ਵਾਰ ਉਸ ਨੂੰ ਫੇਸ ਨਹੀਂ ਕਰ ਪਾਉਂਦਾ, ਜਿਸ ਕਰਕੇ ਉਹ ਡਿਪਰੈਸ਼ਨ ਚਲੇ ਜਾਂਦਾ। ਇਹਨਾਂ ਨੂੰ ਅੱਜ ਹੀ ਇੱਥੇ ਕੁਰਾਲੀ ਦੇ ਲਾਗ-ਪਾਸ ਦੇਖਿਆ ਗਿਆ ਤੇ ਸਮਾਜ ਦਰਦੀ ਲੋਕਾਂ ਨੇ ਹੈਲਪਲਾਈਨ ਤੇ ਫੋਨ ਕੀਤਾ ਤੇ ਪੁਲਿਸ ਸਟੇਸ਼ਨ ਕੁਰਾਲੀ ਇਨਫੋਰਮੇਸ਼ਨ ਪਹੁੰਚੀ। ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਹਸਪੀਟਲ ਦੇ ਵਿੱਚ ਲੈ ਕੇ ਗਏ, ਪਰ ਅੱਜ ਬੜੀ ਮੈਨੂੰ ਵੀ ਬੜਾ ਮਹਿਸੂਸ ਹੋਇਆ ਕਿ ਜਿਵੇਂ ਹਸਪੀਟਲ 'ਚ ਛੁੱਟੀ, ਪਰ ਜਿਹੜੀਆਂ ਇਹ ਐਮਰਜੈਂਸੀ ਸਰਵਿਸਿਜ਼ ਹੈਗੀਆਂ, ਇਹਨਾਂ ਲਈ ਮਤਲਬ ਸਾਨੂੰ ਆਪਣੇ ਆਪ ਨੂੰ ਤਿਆਰ ਕਰਨਾ ਪਏਗਾ ਕਿ ਜਿਸ ਵੇਲੇ ਛੁੱਟੀ ਹੈਗੀ ਹੈ, ਹੁਣ ਹਾਲਾਤ ਇਹ ਹੈ ਕਿ ਇਹਨਾਂ ਨੂੰ ਆਪਾਂ ਬਾਹਰ ਵੀ ਨਹੀਂ ਛੱਡ ਸਕਦੇ। ਤੇ ਪਹਿਲਾਂ ਹੀ ਪਤਾ ਨਹੀਂ ਕਿੰਨੇ ਪਿਛਲੇ ਸਮੇਂ ਤੋਂ ਕਿੱਦਾਂ ਦੀ ਭੁੱਖਾ ਪਿਆਸਾ, ਕਿੱਦਾਂ ਕੋਈ ਵਿਚਾਰਾ ਦੇ ਦਿੰਦਾ ਹੋਣਾ, ਖਾ ਲੈਂਦਾ ਹੋਣਾ, ਤੇ ਰਾਤ ਨੂੰ ਕਿਆ, ਦਿਨ ਨੂੰ ਕਿਆ, ਬਾਹਰ ਰੁਲਦਾ ਸੀ। ਕੋਈ ਵੀ ਕਿਸੇ ਵੀ ਘਟਨਾ ਨੂੰ, ਕੋਈ ਵੱਡੀ ਘਟਨਾ ਜਨਮ ਲੈ ਸਕਦੀ ਹੈ। ਤੇ ਅੱਜ ਪਰ ਹੁਣ ਹਸਪੀਟਲ 'ਚ ਲੈ ਕੇ ਗਏ, ਪਰ ਉੱਥੇ ਕਹਿੰਦੇ ਅੱਜ ਛੁੱਟੀ ਸੀ। ਤੇ Prabh Aasra ਸੰਸਥਾ ਦੇ ਵਿੱਚ ਫਿਰ ਹੁਣ ਇਹਨੂੰ ਸਿਵਲ ਆਪਣੇ ਜਿਹੜਾ Prabh Aasra ਹਸਪੀਟਲ ਦੇ ਵਿੱਚ ਇਹਨਾਂ ਦੇ ਡਾਕਟਰਾਂ ਨੂੰ ਆਪਾਂ ਚੈੱਕ ਕਰਾਇਆ ਉੱਥੇ, ਤੇ ਇਸ ਵੇਲੇ ਇਹਨਾਂ ਦੇ ਕੰਟੇਜੀਅਸ ਡਿਜ਼ੀਜ਼ ਦੇ ਟੈਸਟ, ਜਿਹੜੇ ਕਿ ਐਜ਼ ਪਰ ਦੀ ਪ੍ਰੋਟੋਕੋਲ ਹੈਗਾ ਗਵਰਨਮੈਂਟ ਦਾ ਬਣਾਇਆ ਹੋਇਆ ਕਿ ਪਹਿਲਾਂ ਟੈਸਟ ਹੋਣੇ ਚਾਹੀਦੇ ਹੈ, ਉਸ ਤੋਂ ਬਾਅਦ ਇਹਦੀ ਰਿਪੋਰਟ ਸੰਬੰਧਿਤ ਜਿਹੜੇ ਮੈਜਿਸਟ੍ਰੇਟ ਹੈ ਉਹਨਾਂ ਕੋਲ ਜਾਣੀ ਚਾਹੀਦੀ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਡਿਸੀਜਨ ਲੈਣਾ ਹੁੰਦਾ ਵੀ ਕਿੱਥੇ ਬੈੱਡ ਖਾਲੀ ਹੈ ਤੇ ਕਿੱਥੇ ਇਹਦੇ ਮੁਤਾਬਕ ਅਰੇਂਜਮੈਂਟ ਹੈ, ਉੱਥੇ ਦਾਖਲ ਕਰਨਾ ਹੁੰਦਾ। ਕੋਈ ਛੁੱਟੀ ਕਰਕੇ ਕਈ ਮੁਸ਼ਕਲਾਂ ਆਈਆਂ। ਅੱਜ ਅਸੀਂ ਇਹੋ ਜਿਹੇ ਹਾਲਾਤਾਂ ਵਿੱਚ ਹੀ ਹੁਣ ਇਹਨਾਂ ਨੂੰ ਅੱਜ ਆਈਸੋਲੇਟ ਕਰ ਰਹੇ ਹਾਂ ਇੱਥੇ, ਕਿ ਸਾਡੇ ਡਾਕਟਰਾਂ ਨੇ ਇਹਦੇ ਟੈਸਟ ਕੀਤਾ ਹੈਗਾ ਤੇ ਚੈਸਟ ਵਗੈਰਾ ਦੇ ਐਕਸਰੇ ਲਏ ਹੈਗੇ ਆ। ਤੇ ਇਹੋ ਜਿਹੇ ਸਾਡੇ ਬਹੁਤ ਸਾਰੇ ਸਾਥੀ ਹੈਗੇ ਆ ਜਿਹੜੇ ਕਿ ਕਈ ਵਾਰ ਮੌਕੇ ਤੇ ਲੋੜੀਂਦੀ ਮੈਡੀਕਲ ਸਹੂਲਤ ਦੀ ਕਮੀ ਕਰਕੇ ਉਹਨਾਂ ਦੀਆਂ ਐਡਮਿਸ਼ਨਾਂ ਦੇ ਵਿੱਚ ਜਿਹੜੇ ਬਣੇ ਹੋਏ ਪ੍ਰੋਟੋਕੋਲ ਹੈ ਫੋਲੋ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ। ਇਸ ਦੇ ਵਿੱਚ ਮੈਂ ਬੇਨਤੀ ਕਰਦਾ ਵੀ ਸਰਕਾਰ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਅੱਜ ਹੁਣ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਹੀ ਇੱਥੇ ਰੱਖ ਕੇ ਇਹਨਾਂ ਨੂੰ ਆਈਸੋਲੇਟ ਕਰ ਰਹੇ ਹਾਂ। ਨੀਰਜ ਜੀ ਨੂੰ ਕੋਈ ਵੀ ਪਛਾਣਦਾ ਹੋਵੇ, ਇਹਦੇ ਪਰਿਵਾਰ ਦਾ ਮੈਂਬਰ, ਦੋਸਤ, ਮਿੱਤਰ, ਇਸ ਵੇਲੇ Prabh Aasra ਸੰਸਥਾ ਕੁਰਾਲੀ ਦੇ ਵਿੱਚ ਇਹ ਦਾਖਲ ਹੈ ਤੇ Prabh Aasra ਦੇ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਸ ਹੈ ਵੀ ਬੜੀ ਜਲਦੀ ਠੀਕ ਹੋ ਕੇ ਦੁਬਾਰੇ ਫਿਰ ਨਾਰਮਲ ਜ਼ਿੰਦਗੀ ਜੀਣ ਦੇ ਕੈਪੇਬਲ ਬਣੇਗਾ ਤੇ ਆਸ ਹੈ ਕਿ ਇਹਦੇ ਵਾਰਸ ਵੀ ਜਲਦੀ ਮਿਲ ਜਾਣਗੇ, ਪਰਮਾਤਮਾ ਕਰੇ ਜਲਦੀ ਜਲਦੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੈਸਟ ਜੇ ਰਿਪੋਰਟ ਹੈ ਉਹ ਤਾਂ ਪੈਂਡਿੰਗ ਹੈ। ਚੈਸਟ ਐਕਸਰੇ ਠੀਕ ਹੈ। ਇੱਕ ਪੈਰ ਦਾ ਐਕਸਰਾ ਕਰਾਇਆ ਸੀ ਜਿੱਥੇ ਸਵੈਲਿੰਗ ਆ ਰਹੀ ਹੈ ਤੇ ਇੱਥੇ ਫ੍ਰੈਕਚਰ ਆਇਆ ਹੈ। ਤੇ ਸਾਡੇ ਆਰਥੋ ਵਾਲੇ ਡਾਕਟਰਾਂ ਨੇ ਸਾਨੂੰ ਕੱਲ੍ਹ ਬੁਲਾਇਆ ਔਰ ਬਾਡੀ ਤੇ ਲੈਸਰੇਸ਼ਨ ਹੈ, ਤੁਸੀਂ ਮੂੰਹ ਦੇਖ ਸਕਦੇ ਹੋ, ਇੱਧਰ ਹੈ, ਥੋੜ੍ਹਾ ਪਿੱਠ ਤੇ ਵੀ ਹੈ ਤੇ ਪੈਰਾਂ ਤੇ ਵੀ ਹੈ।
हम्म ये तो थोड़ी सी बस। हाँ, तो पक्का। हम्म बस।
ਤੇ ਕੰਡੀਸ਼ਨ ਤਾਂ ਬਹੁਤ ਹਾਲਤ ਖਰਾਬ ਸੀ ਇਹਨਾਂ ਦੀ।
हाँ, कपड़ा उसमें ही बिना कपड़ा तो वही चल जाए।
ਤੇ ਬਾਕੀ ਰਿਪੋਰਟ ਜਿਹੜੇ ਟੈਸਟਾਂ ਦੀ ਰਿਪੋਰਟ ਪੈਂਡਿੰਗ ਹੈ ਤੇ ਬਾਕੀ ਸਾਨੂੰ ਆਰਥੋ ਵਾਲਿਆਂ ਨੇ ਕੱਲ੍ਹ ਸਵੇਰ ਨੂੰ ਬੁਲਾਇਆ, ਉਹ ਇਹਨਾਂ ਦਾ ਮਾਈਨਰ ਆਪਰੇਟ ਕਰਨਾ ਪੜੇਗਾ।